ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਇਨਸਾਨ ਦੇ ਬਾਰੇ, ਮਨੁੱਖ ਦੇ ਬਾਰੇ ਗੱਲ ਕਰਦੇ ਪਏ ਐ ਕਿ ਇਨਸਾਨ ਜਾਂ ਮਨੁੱਖ ਨੂੰ Allah Pak ਦੀ ਜ਼ਾਤ ਨੇ, ਰੱਬ ਸੋਹਣੇ ਨੇ ashraful muqlukat ਬਣਾਇਆ, ਯਾਨੀ ਕਿ ਜਿੰਨੀਆਂ ਵੀ ਮਖਲੂਕਾਂ Allah Pak ਨੇ ਪੈਦਾ ਕੀਤੀਆਂ, ਉਹਨਾਂ ਸਾਰਿਆਂ ਤੋਂ ਅਫਜ਼ਲ ਹੈ, ਕਿਉਂਕਿ Allah Pak ਦੀ ਜ਼ਾਤ ਨੇ ਇਹਨੂੰ ਤਨ ਵੀ ਦਿੱਤਾ ਤੇ ਮਨ ਵੀ ਦਿੱਤਾ। ਪਸ਼ੂਆਂ ਦੇ ਬਾਰੇ ਗੱਲ ਕਰਦੇ ਪਏ ਆ ਕਿ ਪਸ਼ੂਆਂ ਨੂੰ Allah Pak ਦੀ ਜ਼ਾਤ ਨੇ ਸਿਰਫ ਤਨ ਦਿੱਤਾ, ਉਹਨਾਂ ਕੋਲ ਮਨ ਨਹੀਂ ਹੈ। ਤੇ ਇਸੇ ਤਰ੍ਹਾਂ ਦੇਵਤੇ ਤੇ ਫਰਿਸ਼ਤਿਆਂ ਦੇ ਬਾਰੇ ਦੱਸਦੇ ਪਏ ਆ ਕਿ ਉਹਨਾਂ ਕੋਲ ਮਨ ਤੇ ਹੈ ਪਰ ਤਨ ਨਹੀਂ ਹੈ। ਤੇ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਅੱਜ ਦੀ ਕਥਾ ਦੇ ਵਿੱਚ ਵਾਕਿਆ ਦੱਸਦੇ ਪਏ ਜਿਹੜਾ ਉਹਨਾਂ ਦੇ ਆਪਣੀ ਜ਼ਿੰਦਗੀ ਦਾ, ਕਿ ਕਿਸ ਤਰ੍ਹਾਂ ਉਹਨਾਂ ਦੀ ਦੇਵਤਿਆਂ ਦੇ ਨਾਲ ਤੇ ਫਰਿਸ਼ਤਿਆਂ ਨਾਲ ਗੱਲਬਾਤ ਹੋਈ। ਬਹੁਤ ਹੀ ਜ਼ਬਰਦਸਤ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਰਿਕੁਐਸਟ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
से बढ़कर, ਮਨੁੱਖ ਤੋਂ ਉੱਚਾ ਹੋਰ ਕੋਈ ਵੀ ਨਹੀਂ ਹੈ। बनाया ऐ ज़फ़र खालिक ने कब इंसान से बढ़कर, मलिक को, देव को, जिन को, परी को, हूर गिलमां को। ਇਹ ਸਾਰੇ ਮਨੁੱਖ ਤੋਂ ਥੱਲੇ ਨੇ, ਦੇਵਤੇ, ਫਰਿਸ਼ਤੇ, ਹੂਰ, ਗਿਲਮਾਂ, ਸਭ ਥੱਲੇ ਨੇ। ਮਨੁੱਖ ਸਭ ਤੋਂ ਅਫਜ਼ਲ ਹੈ। ਕਿਉਂ? ਮਨੁੱਖ ਖੁਦਾ ਹੋਣ ਦੀ ਸੰਭਾਵਨਾ ਰੱਖਦਾ ਹੈ, ਪਸ਼ੂ ਨਹੀਂ ਰੱਖਦੇ। ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪਏਗਾ, ਭੂਤਾਂ ਨੂੰ ਵੀ ਮਨੁੱਖ ਬਣਨਾ ਪਏਗਾ, ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾ ਹੀ ਰਹੀ ਹੈ। ਮਨੁੱਖ ਹੀ ਐਸਾ ਦੁਆਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ, ਬਾਕੀ ਨਹੀਂ। ਕਈ ਦਫਾ ਮੈਂ 2-3 ਦਿਨ ਉਂਝ ਵੀ ਰਹਿ ਜਾਂਦਾ ਹੁੰਦਾ ਉੱਥੇ। ਮੈਂ ਉਹਨਾਂ ਨੂੰ ਨਹੀਂ ਦੱਸਦਾ ਹੁੰਦਾ ਬਈ ਮੈਂ ਇੱਥੇ ਰਹਿਣਾ ਹੈ, ਬਈ ਅੱਜ ਮੈਂ ਜਾ ਰਿਹਾ। ਸਾਰਾ ਇੰਤਜ਼ਾਮ ਕਰ ਲਈਦਾ ਹੈ, ਫਿਰ ਮੈਂ 3-4 ਦਿਨ ਠਹਿਰ ਜਾਂਦਾ। ਜਗ੍ਹਾ ਬੜੀ ਰਮਣੀਕ। ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗਿਆਨੀ ਬਲਵਿੰਦਰ ਸਿੰਘ ਦੇ ਕੋਲ, ਸੰਗਤ ਵਿੱਚ ਬੈਠੇ ਸੀ। ਉਹਨਾਂ ਨੂੰ ਕਹਿੰਦਾ ਹੈ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜ੍ਹੀਆਂ ਵਾਲੇ ਕੌਣ ਬੈਠੇ ਨੇ? ਬੜੇ ਰੂਹਾਨੀ ਲੱਗਦੇ ਨੇ, ਬੜਾ ਪ੍ਰਤਾਪ ਲੱਗਦਾ ਹੈ ਇਹਨਾਂ ਦਾ। ਤੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ, ਸਟੇਜ ਤੇ ਤੇ ਇਕੱਲੇ ਮਸਕੀਨ ਜੀ ਬੈਠੇ ਨੇ। ਕਹਿੰਦੇ, ਨਹੀਂ, ਦੋ ਹੋਰ ਪਿੱਛੇ ਬੈਠੇ ਨੇ ਦੀਵਾਰ ਦੇ ਨਾਲ, ਬੜੇ ਲੰਬੇ ਦਾੜ੍ਹੇ। ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਬਈ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ, ਸਟੇਜ ਤੇ ਕੋਈ ਵੀ ਨਹੀਂ ਹੈ। ਖੈਰ, ਬਾਅਦ ਵਿੱਚ ਮੈਂ ਗਿਆਨੀ ਬਲਵਿੰਦਰ ਸਿੰਘ ਨੂੰ ਪੁੱਛਿਆ, ਮੈਂ ਕਿਹਾ ਸੰਗਤ ਵਿੱਚ ਉਚੇਚਾ ਉੱਠ ਕੇ ਆਇਆ, ਖਲਬਲੀ ਵੀ ਮਚੀ, ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ। ਕਹਿੰਦੇ, ਔਖਾ ਹੋ ਕੇ ਤੇ ਜਾਣਾ ਹੀ ਸੀ, ਮੈਂ ਉਹਨੂੰ ਚਾਰ ਸੁਣਾ ਦਿੱਤੀਆਂ, ਆਪਣੀ ਅੱਖਾਂ ਦਾ ਇਲਾਜ ਕਰਾ।
ਮੈਂ ਕਿਹਾ, ਨਹੀਂ, ਮੈਨੂੰ ਕੋਈ ਉਹਦੀ ਦ੍ਰਿਸ਼ਟੀ ਦੇ ਵਿੱਚ ਬਾਰੀਕੀ ਦਿਖਾਈ ਦਿੱਤੀ ਹੈ। ਕਹਿੰਦਾ, ਫਿਰ ਸੁਣਨਾ ਚਾਹੁੰਦੇ ਹੋ? ਕਹਿੰਦੇ, ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ। ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ, ਉਹ ਰਹਿੰਦਾ ਵੀ ਸੱਜਣ ਸਿਆਟਲ ਹੈ। ਜਿਹੜੇ ਟਰੱਸਟੀ ਨੇ ਉਹਨਾਂ ਨੂੰ ਵੀ ਪਤਾ ਚੱਲ ਗਿਆ, ਸਰਦਾਰ ਹਰਸ਼ਿੰਦਰ ਸਿੰਘ, ਹੋਰ ਪੰਜ ਚਾਰ, ਬਈ ਉਹ ਇੰਜ ਕਹਿੰਦਾ ਹੈ। ਦੂਜੇ ਦਿਨ ਵੀ ਕਿਹਾ, ਤੀਜੇ ਦਿਨ ਵੀ ਕਿਹਾ। ਗਿਆਨੀ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ, ਮੈਂ ਹੁਣ ਉੱਥੇ ਹੀ ਬੈਠਣਾ ਹੈ, ਜਿੱਥੇ ਤੂੰ ਕਹਿੰਦਾ ਨਾ ਦੋ ਬੈਠਦੇ ਨੇ, ਮੈਂ ਉੱਥੇ ਹੀ ਬੈਠਣਾ। ਸਟੇਜ ਇਸ ਤਰ੍ਹਾਂ ਦੀ ਬਣੀ ਹੈ, ਉਹ ਵਿਚਕਾਰ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ, ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ, ਉੱਥੇ ਗੁਟਕੇ ਪਏ ਨੇ, ਪੋਥੀਆਂ ਪਈਆਂ ਹੁੰਦੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਰੱਖਦੇ ਨੇ। ਐਨ ਉਸੀ ਜਗ੍ਹਾ ਦੇ ਉੱਤੇ ਗਿਆਨੀ ਬਲਵਿੰਦਰ ਸਿੰਘ ਬੈਠ ਗਏ। ਕਥਾ ਕਰਦਿਆਂ ਮੈਨੂੰ ਅਜੇ 15 ਮਿੰਟ ਹੀ ਹੋਏ, ਬੜੀ ਬੁਰੀ ਤਰ੍ਹਾਂ ਗਿਰ ਗਏ ਗਿਆਨੀ ਬਲਵਿੰਦਰ ਸਿੰਘ। ਚੀਖ ਵੀ ਨਿਕਲ ਗਈ, ਜ਼ਾਰੋ ਜ਼ਾਰ ਰੋਣ ਲੱਗ ਪਏ। ਕਹਿਣ ਲੱਗੇ, ਗਿਆਨੀ ਜੀ ਬੈਠੇ ਨੇ, ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ, ਉਹਨਾਂ ਨੇ ਇੱਕ ਪਾਸੇ ਕੀਤਾ ਮੈਨੂੰ, ਵੀ ਸਾਨੂੰ ਬੈਠਣ ਦੇ, ਸਾਡੀ ਜਗ੍ਹਾ ਹੈ, ਅਸੀਂ ਰੋਜ਼ ਆਉਂਦੇ ਹਾਂ। ਮੈਂ ਕਿਹਾ, ਦਿਖਾਈ ਦਿੱਤੇ ਨੇ? ਕਹਿੰਦਾ, ਹਾਂ। ਹੋਰ ਤੇ ਨਹੀਂ ਕੁਛ ਆਖਿਆ? ਕਹਿੰਦਾ, ਨਹੀਂ। ਮੈਂ ਕਿਹਾ, ਦੇਵਤੇ ਨੇ, ਮੁਕਤ ਨਹੀਂ ਹੋਏ। ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ, ਮੁਕਤ, ਅਮੁਕਤ। ਜਿਹੜੇ ਮੁਕਤ ਹੋਣ ਵਾਲੇ ਸਨ, ਪਰ ਸਰੀਰ ਦਾ ਅੰਤ ਹੋ ਗਿਆ, ਇਹ ਉਹ ਨੇ। ਇਹ ਹਿੰਦੂਆਂ 'ਚ ਵੀ ਹੁੰਦੇ ਨੇ, ਮੁਸਲਮਾਨਾਂ 'ਚ ਵੀ ਹੁੰਦੇ ਨੇ, ਸਿੱਖਾਂ 'ਚ ਵੀ ਹੁੰਦੇ ਨੇ। ਥੋੜੇ ਦਿਨ ਇਹਨਾਂ ਸਾਰੇ ਜਿੰਨੇ ਬੈਠੇ ਨਾ ਮੇਰੇ ਨਾਲ, ਇਹ ਸਾਰੇ ਇੱਕ ਕੌਤਕ ਦੇਖ ਕੇ ਆਏ। ਇੱਕ ਬੀਬੀ ਸਿੱਖ ਘਰਾਣੇ ਦੀ ਹੈ, ਕਿਰਪਾਨ ਪਹਿਨੀ ਹੋਈ, ਅੰਮ੍ਰਿਤਧਾਰੀ। ਉਹਨੂੰ ਵੀ ਇਸ ਤਰ੍ਹਾਂ ਦੀ ਕੋਈ ਰੂਹ ਪ੍ਰੇਰਦੀ ਹੈ ਬਈ ਮੈਨੂੰ ਦਰਬਾਰ ਸਾਹਿਬ ਲੈ ਚੱਲ, ਮੱਥਾ ਟੇਕਣਾ, ਤੇਰੇ ਨਾਲ ਜਾਣਾ ਹੈ, ਦਰਬਾਰ ਸਾਹਿਬ ਮੈਂ ਮੱਥਾ ਟੇਕਣਾ। ਪਰ ਉਹ ਮੁਸਲਮਾਨ ਹੈ। ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ। ਪੜ੍ਹੀ ਲਿਖੀ ਕੱਖ ਨਹੀਂ ਆ, ਅਰਬੀ, ਪੰਜਾਬੀ ਵੀ ਢੰਗ ਦੀ ਨਹੀਂ ਲਿਖ ਪੜ੍ਹ ਸਕਦੀ। ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਧੇ ਤੇ ਡਰ ਗਏ। ਮੈਂ ਕਿਹਾ, ਡਰੋ ਨਾ, ਇਹ ਮੁਸਲਮਾਨ ਰੂਹ ਦੇਵਤਾ ਹੈ, ਫਰਿਸ਼ਤਾ ਹੈ। ਦਰਬਾਰ ਸਾਹਿਬ ਦੇ ਵਿੱਚ ਭੂਤ ਪ੍ਰੇਤ ਨਹੀਂ ਜਾ ਸਕਦੇ, ਫਰਿਸ਼ਤੇ ਜਾ ਸਕਦੇ ਨੇ, ਦੇਵਤੇ ਜਾ ਸਕਦੇ ਨੇ।
ਮੈਂ ਉਹਨੂੰ ਕਿਹਾ, ਤੂੰ ਜ਼ੋਹਰ ਦੀ ਨਮਾਜ਼ ਸਾਰੀ ਮੈਨੂੰ ਪੜ੍ਹ ਕੇ ਸੁਣਾ। ਪਤਾ ਮੈਨੂੰ ਕੀ ਆਖਿਆ? ਮੇਰਾ ਫਜਰ ਦੀ ਨਮਾਜ਼ ਵਿੱਚ ਸ਼ੌਕ ਹੈ, ਜ਼ੋਹਰ ਦੀ ਨਮਾਜ਼ ਵਿੱਚ ਨਹੀਂ। ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ ਨੇ। ਕਹਿੰਦਾ, ਮੈਂ ਫਜਰ ਦੀ ਨਮਾਜ਼ ਪੜ੍ਹਦਾ, ਸਾਰਾ ਦਿਨ ਇਹੀ ਪੜ੍ਹਦਾ ਰਹਿੰਦਾ, ਮੈਂ ਜ਼ੋਹਰ ਦੀ, ਇਸ਼ਾ ਦੀ ਨਹੀਂ ਪੜ੍ਹਦਾ। ਅਸੀਂ ਜ਼ਿੰਦਗੀ 'ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਹਾਂ। ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ, ਆਪਾਂ ਫਜਰ ਨੂੰ ਹੀ ਮੰਨਦੇ। ਮੈਂ ਕਿਹਾ, ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ? ਕਹਿੰਦੇ, ਇੱਕੋ ਹੀ ਤੇ ਦਰ ਹੈ ਜਿੱਥੇ ਮੈਨੂੰ ਚੈਨ ਮਿਲਦਾ ਹੈ, ਆਨੰਦ ਮਿਲਦਾ ਹੈ। ਤੇ ਮੈਂ ਕਿਹਾ, ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ, ਫਿਰ ਭਟਕ ਕਿਉਂ ਰਿਹਾ ਹੈ? ਕਹਿੰਦਾ, ਕੀ ਕਰਾਂ, ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ, ਮੇਰਾ ਜਨਮ ਹੋ ਗਿਆ, ਕੀ ਕਰਾਂ? ਕਹਿੰਦਾ, ਹਾਂ, ਮੈਂ ਮੁਸਲਮਾਨ, ਸੰਸਕਾਰ ਮੇਰੇ ਸਾਰੇ, ਪੜ੍ਹੀ ਹੋਈ ਬਾਣੀ ਨਾਸ ਨਹੀਂ ਹੁੰਦੀ, ਨਾਲ ਜਾਂਦੀ ਹੈ, ਜਿਵੇਂ ਉਹਦੇ ਨਾਲ ਕੁਰਾਨ ਗਈ ਹੋਈ ਹੈ। ਹੁਣ ਤਨ ਤੇ ਕੋਈ ਨਹੀਂ, ਰੂਹ ਹੈ ਨਾ। ਪਸ਼ੂ ਕੋਲ ਤਨ ਹੈ, ਮਨ ਨਹੀਂ ਹੈ। ਦੇਵਤੇ ਦੇ ਕੋਲ ਮਨ ਹੈ, ਤਨ ਨਹੀਂ ਹੈ। ਮਨ ਦੇ ਸਭ ਕੁਝ ਪਿਆ ਹੈ, ਸਭ ਕੁਝ ਪਿਆ ਹੈ। ਬਾਰ-ਬਾਰ ਉਸਨੇ ਮੈਨੂੰ ਫਜਰ ਦੀ ਨਮਾਜ਼ ਸੁਣਾਈ ਔਰ ਆਖਿਆ, ਗਿਆਨੀ ਜੀ, ਚੂੰਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ, ਤਾਂ ਮੈਂ ਤੁਹਾਡੇ ਕੋਲ ਆਇਆ, ਮੇਰਾ ਜੀ ਕਰਦਾ ਹੈ ਇੱਥੇ ਮੈਂ ਰੋਜ਼ ਆਇਆ ਕਰਾਂ। ਮੈਂ ਕਿਹਾ, ਰੋਜ਼ ਆ। ਮੈਂ ਨਾਲ ਉਹ ਦਾਸ ਦਾ ਉੱਥੇ ਟਿਕਾਣਾ ਹੈ। ਕਹਿੰਦਾ, ਮੇਰਾ ਪਾਠ ਸੁਣਨ ਨੂੰ ਜੀ ਕਰਦਾ, ਮੈਂ ਰੋਜ਼ ਆਵਾਂ? ਮੈਂ ਕਿਹਾ, ਆ ਜਾਇਆ ਕਰ, ਕੋਈ ਗੱਲ ਨਹੀਂ। ਇੱਕ ਦਿਨ ਦੋ ਸ਼ੀਸ਼ੀਆਂ ਲੈ ਕੇ ਆ ਗਿਆ ਅਤਰ ਦੀਆਂ, ਸੈਂਟ ਦੀਆਂ, ਪਰਫਿਊਮ। ਕਹਿਣ ਲੱਗੇ, ਘਰ ਜਾ ਕੇ ਖਿਆਲ ਆਇਆ, ਮੈਂ ਖਾਲੀ ਗਿਆ, ਇਹ ਮੇਰੀ ਤਰਫੋਂ ਭੇਟ ਲੈ ਲਓ। ਕਹਿੰਦੇ, ਬਾਜ਼ਾਰ ਵਿੱਚ ਬੜਾ ਘੁੰਮਿਆ, ਬੜਾ ਘੁੰਮਿਆ, ਇੱਕ ਦੁਕਾਨ ਬੜੀ ਮੁਸ਼ਕਿਲ ਨਾਲ ਖੁੱਲ੍ਹੀ ਮਿਲੀ, ਭੀੜ ਬੜੀ ਸੀ ਉਹਨਾਂ ਦੇ, ਇਹ ਮਿਲੀਆਂ ਨੇ, ਲੈ ਲਓ ਤੁਸੀਂ। ਮੈਂ ਕਿਹਾ, ਹੋਰ ਵੀ ਆਂਦੇ ਨੇ? ਕਹਿੰਦਾ, ਬੜਾ, ਦਰਬਾਰ ਸਾਹਿਬ ਦੇ ਉੱਤੇ ਹਜ਼ਾਰਾਂ ਆਉਂਦੇ ਨੇ ਰੋਜ਼ ਮੇਰੇ ਜੈਸੇ। ਇੱਥੇ ਆਨੰਦ ਹੈ, ਇੱਥੇ ਰਸ ਹੈ। ਤੋ ਔਖੇ ਨਾ ਹੋਣਾ ਜੇ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ, ਅਰਬਾਂ ਖਰਬਾਂ ਦੇਵਤੇ ਨੇ, ਫਰਿਸ਼ਤੇ ਨੇ।
ਪਰ ਸਿਰਫ ਇਤਨਾ ਨਹੀਂ, ਅਰਬਾਂ ਖਰਬਾਂ ਭੂਤ ਵੀ ਹੈਗੇ ਨੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਇਹ ਗੁਰਦੁਆਰਿਆਂ 'ਚ ਨਹੀਂ ਆਉਂਦੇ, ਮੰਦਰਾਂ 'ਚ ਨਹੀਂ ਆ ਸਕਦੇ। ਉਹਨਾਂ ਦੇ ਜਿਹੜੇ ਸੰਸਕਾਰ ਨੇ, ਇੱਥੇ ਤਾਲਮੇਲ ਨਹੀਂ ਬੈਠਦਾ, ਰੁਕਾਵਟ ਹੈ ਉਹਨਾਂ ਦੀ। ਉਹ ਜਾਣਗੇ ਸ਼ਰਾਬਖਾਨਿਆਂ 'ਚ, ਉਹ ਜਾਣਗੇ ਜੂਏ ਖਾਨਿਆਂ 'ਚ, ਉਹ ਜਾਣਗੇ ਵੈਸ਼ਿਆਲਿਆਂ 'ਚ। ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ, ਉੱਥੇ ਹੀ ਬਣਦਾ ਹੈ, ਇੱਥੇ ਨਹੀਂ। ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ, ਉੱਥੇ ਜ਼ਿਆਦਾ ਹੁੰਦੇ ਨੇ। ਦਰਬਾਰ ਸਾਹਿਬ, ਹਜ਼ੂਰ ਸਾਹਿਬ, ਸੀਸਗੰਜ ਸਾਹਿਬ ਐਸੇ ਅਸਥਾਨ ਨੇ, ਦੇਵਤਿਆਂ ਨਾਲ ਭਰੇ ਹੀ ਰਹਿੰਦੇ ਨੇ। ਇਹ ਵੀ ਮੈਂ ਅਰਜ਼ ਕਰਾਂ, ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਨੇ। ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ, ਇਹ ਗੁਰਦੁਆਰਿਆਂ ਮੰਦਰਾਂ ਤੋਂ ਬਿਨਾਂ ਹੋਰ ਕਿਧਰੇ ਵੀ ਨਹੀਂ ਜਾਣਗੇ, ਕਿਧਰੇ ਵੀ ਨਹੀਂ ਜਾਣਗੇ। ਗਿਆਨੀ ਬਲਵਿੰਦਰ ਸਿੰਘ ਇੱਥੇ ਸੂਰਤ ਆ ਰਹੇ ਨੇ। ਮੈਨੂੰ ਕਹਿਣ ਲੱਗੇ, ਗਿਆਨੀ ਜੀ, ਭਾਵੇਂ ਮੈਨੂੰ ਉਹਨਾਂ ਨੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ, ਪਰ ਉਹਨਾਂ ਦੀ ਛੂਹ ਨਾਲ ਮੈਨੂੰ ਆਨੰਦ ਬੜਾ ਆਇਆ, ਰਸ ਬੜਾ ਆਇਆ। ਬਜ਼ੁਰਗ ਨੇ, 80-85 ਸਾਲ ਦੇ ਨੇ। ਦਾਸ ਨੇ ਕੱਲ੍ਹ ਸੂਰਤ ਜਾਣਾ ਹੈ, ਉਹ ਅੱਜ ਸੂਰਤ ਪਹੁੰਚਣਗੇ। ਫਿਰ ਉਹਨਾਂ ਨੇ ਉਹਨਾਂ ਦੇ ਕੌਤਕ ਦੱਸੇ। ਹੁਣ ਮੇਰਾ ਧਿਆਨ ਤੇ ਸੰਗਤ ਦੀ ਤਰਫ, ਤੇ ਮੈਂ ਕਿਹਾ, ਗਿਆਨੀ ਜੀ, ਤੁਸੀਂ ਮੇਰੇ ਕੋਲ ਅਰਥ ਸਿੱਖਦੇ ਰਹੇ ਹੋ, ਪੜ੍ਹਦੇ ਰਹੇ ਹੋ, ਪਰ ਤੁਹਾਡੇ ਕੋਲ ਦਿਵ ਦ੍ਰਿਸ਼ਟੀ ਹੈ, ਸਾਧਨਾ ਤੁਹਾਡੀ ਸਫਲ ਹੋਈ ਹੈ, ਮਿਹਨਤ ਕੀਤੀ ਹੋਈ ਹੈ। ਇਹ ਅੱਖਾਂ ਦ੍ਰਿਸ਼ ਨੂੰ ਦੇਖਦੀਆਂ ਨੇ, ਯਕੀਨ ਜਾਣੋ ਅਦ੍ਰਿਸ਼ ਨੂੰ ਵੀ ਦੇਖ ਸਕਦੀਆਂ। ਦੋਇ ਦੋਇ ਲੋਚਨ ਪੇਖਾ, ਹਉ ਹਰ ਬਿਨ ਅਵਰ ਨਾ ਦੇਖਾ। ਤੋ ਹਰੀ ਤੇ ਨਿਰਾਕਾਰ ਹੈ, ਕਬੀਰ ਕਹਿੰਦੇ ਨੇ ਆਪਾਂ ਦੇਖ ਰਹੇ ਹਾਂ। ਜਾਂ ਤੇ ਕਹੋ ਕਬੀਰ ਝੂਠ ਬੋਲਦਾ, ਗੁਸਤਾਖੀ ਮਾਫ। ਅਗਰ ਕਬੀਰ ਜੈਸਾ ਸੰਤ ਝੂਠ ਬੋਲਦਾ ਹੈ ਤਾਂ ਫਿਰ ਦੁਨੀਆ 'ਚ ਕੋਈ ਸਤਵਾਦੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਸਹੀ ਕਹਿ ਰਿਹਾ ਹੈ, ਸਹੀ ਕਹਿ ਰਿਹਾ ਹੈ। ਤੇ ਕਬੀਰ ਕੋਲ ਪੁੱਛੀਏ, ਦੇਖ ਰਹੇ ਹੋ ਤੁਸੀਂ, ਇਹਦਾ ਸਬੂਤ? ਤੋ ਕਬੀਰ ਕਹਿੰਦੇ ਨੇ, ਜੇ ਸਬੂਤ ਨੂੰ ਵੇਖਣ ਦੀ ਜਾਚ ਹੈ ਤੇ ਮੇਰੀਆਂ ਫਿਰ ਅੱਖਾਂ ਹੀ ਵੇਖ ਲਓ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਨ ਨਾ ਜਾਈ। ਮੇਰੀ ਅੱਖਾਂ ਹੀ ਵੇਖ ਲਓ, ਇਹ ਦੇਵਤਿਆਂ ਨੂੰ ਵੇਖਦੀਆਂ ਨੇ ਕਿ ਭੂਤਾਂ ਨੂੰ ਵੇਖਦੀਆਂ ਨੇ?
ਇਹ ਪਰਮਾਤਮਾ ਨੂੰ ਵੇਖਦੀਆਂ ਨੇ ਕਿ ਪਦਾਰਥ ਨੂੰ ਵੇਖਦੀਆਂ ਨੇ? ਇਹ ਰੂਪ ਨੂੰ ਵੇਖਦੀਆਂ ਨੇ ਕਿ ਅਰੂਪ ਨੂੰ ਵੇਖਦੀਆਂ ਨੇ? ਮੇਰੀ ਅੱਖ ਹੀ ਸਬੂਤ ਹੈ, ਜੇ ਤੁਹਾਨੂੰ ਦੇਖਣ ਦੀ ਜਾਚ ਹੈ। ਮੈਂ ਹੁਣੇ ਅਰਜ਼ ਕੀਤੀ, ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਨੇ, ਅੱਖਾਂ 'ਚ ਪ੍ਰਗਟ ਹੁੰਦੀਆਂ ਨੇ। ਜਿਹਨੂੰ ਰੱਬ ਦਿਖਾਈ ਦਿੰਦਾ ਹੋਵੇਗਾ, ਉਹਦੀ ਦ੍ਰਿਸ਼ਟੀ
ਤੇ ਅਜ ਦੀ ਕਥਾ ਦੇਖੀ, ਬਹੁਤ ਹੀ ਅੱਛਾ ਲੱਗਾ। ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ ਬਹੁਤ ਵਧੀਆ ਅੰਦਾਜ਼ ਦੇ ਨਾਲ ਬਿਆਨ ਕੀਤਾ। ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਦੱਸਦੇ ਪਏ ਐ ਕਿ ਪਸ਼ੂ ਜਿਹੜੇ ਜਾਨਵਰ ਐ, ਉਹਨਾਂ ਕੋਲ ਤਨ ਤੇ ਹੈ ਪਰ ਮਨ ਨਹੀਂ ਹੈ। ਉਹਨਾਂ ਦੇ ਜ਼ਿੰਮੇ ਜਿਹੜੇ ਅੱਲਾਹ ਪਾਕ ਦੀ ਜ਼ਾਤ ਨੇ, ਰੱਬ ਸੋਹਣੇ ਨੇ ਕੰਮ ਲਾਏ ਐ, ਉਹ ਉਹੀ ਕਰਦੇ ਪਏ ਐ। ਉਹ ਦੇਖ ਲਓ, ਕੋਈ ਗੁਨਾਹ ਨਹੀਂ ਕਰਦੇ, ਕੋਈ ਗਲਤ ਕੰਮ ਨਹੀਂ ਕਰਦੇ, ਨਾ ਕਿਸੇ ਦਾ ਕੋਈ ਹੱਕ ਤਲਫੀ ਕਰਦੇ ਐ, ਕਿਉਂਕਿ ਅੱਲਾਹ ਪਾਕ ਜ਼ਾਤ ਨੇ ਉਹਨਾਂ ਅੰਦਰ ਸਿਰਫ ਤਨ ਰੱਖਿਆ, ਮਨ ਨਹੀਂ ਹੈ, ਅਹਿਸਾਸ ਨਹੀਂ ਹੈ ਜਾਂ ਐਡੀ ਅਕਲ ਸ਼ਊਰ ਨਹੀਂ ਹੈ। ਉਹਨਾਂ ਅੰਦਰ ਜਿਹੜੀ ਜ਼ਿੰਮੇਦਾਰੀ ਰੱਬ ਸੋਹਣੇ ਨੇ ਉਹਨਾਂ ਉੱਤੇ ਲਾ ਤੀ ਹੈ, ਉਹ ਪੂਰੀ ਕਰਨ ਡਏ ਐ, ਉਹ ਉਸ ਤੋਂ ਨਹੀਂ ਹਟਦੇ ਪਏ। ਤੇ ਇਸੇ ਤਰ੍ਹਾਂ ਤੁਸੀਂ ਦੇਖ ਲਓ, ਜਿਹੜੇ ਦੇਵਤਾ ਜਾਂ ਫਰਿਸ਼ਤੇ ਹੁੰਦੇ ਆ, ਇਹਨਾਂ ਦੇ ਜ਼ਿੰਮੇ ਵੀ ਅੱਲਾਹ ਪਾਕ ਜ਼ਾਤ ਨੇ ਜਿਹੜੇ ਕੰਮ ਲਾਏ ਆ, ਸਿਰਫ ਉਹ ਹੀ ਕਰਦੇ ਪਏ ਆ। ਯਾਨੀ ਕਿ ਉਹਨਾਂ ਅੰਦਰ ਮਨ ਤੇ ਹੈ, ਪਰ ਉਹਨਾਂ ਕੋਲ ਤਨ ਨਹੀਂ ਹੈ। ਤੇ ਜਿਹੜਾ ਮਨ ਤੇ ਤਨ ਦੀ ਦੌਲਤ ਹੈ ਨਾ, ਇਹ ਅੱਲਾਹ ਪਾਕ ਦੀ ਜ਼ਾਤ ਨੇ ਸਿਰਫ ਔਰ ਸਿਰਫ ਇਨਸਾਨਾਂ ਨੂੰ, ਮਨੁੱਖਾਂ ਨੂੰ ਦਿੱਤੀ ਹੈ ਕਿ ਮਨੁੱਖ ਦੇ ਕੋਲ ਤਨ ਵੀ ਹੈ ਤੇ ਮਨ ਵੀ ਹੈ। ਦੇਖ ਲਓ ਕਿ ਅੱਲਾਹ ਪਾਕ ਦੀ ਜ਼ਾਤ ਨੇ ਇਸ ਇਨਸਾਨ ਨੂੰ, ਮਨੁੱਖ ਨੂੰ ਕਿੱਡਾ ਸੋਹਣਾ ਤੇ ਕਿੱਡਾ ਵਧੀਆ ਬਣਾਇਆ ਤੇ ਸਭ ਮਖਲੂਕਾਂ ਨਾਲੋਂ ਅਫਜ਼ਲ ਬਣਾਇਆ। ਦੇਖ ਲਓ ਕਿ ਜਿਹੜੇ ਚੰਗੇ ਤਨ ਵਾਲੇ ਲੋਕ ਨੇ, ਤਾਂ ਚੰਗੇ ਮਨ ਵਾਲੇ ਲੋਕ ਨੇ, ਜਿਹੜੇ ਅੱਲਾਹ ਦੇ ਨੇਕ ਬੰਦੇ ਨੇ ਜਾਂ ਨੇਕ ਗਿਆਨੀ ਨੇ, ਉਹ ਕੀ ਕਰਦੇ ਆ? ਉਹ ਅੱਲਾਹ ਦੇ ਨੇਕ ਬਤਾਏ ਹੋਏ ਜਿਹੜੇ ਰਸਤੇ ਆ ਨਾ, ਉਹਨਾਂ ਉੱਤੇ ਚੱਲਦੇ ਆ, ਲੋਕਾਂ ਦਾ ਭਲਾ ਕਰਦੇ ਆ, ਇਨਸਾਨੀਅਤ ਵਾਸਤੇ ਚੰਗਾ ਸੋਚਦੇ ਆ। ਤੇ ਇਸੇ ਕਰਕੇ ਉਹਨਾਂ ਨੂੰ ਦੇਖ ਲਓ ਕਿ ਦੁਨੀਆ ਉੱਤੇ ਵੀ ਇੱਕ ਆਲਾ ਮਕਾਮ ਮਿਲਦਾ ਤੇ ਉਹ ਆਖਰਤ 'ਚ ਵੀ ਕਾਮਯਾਬ ਹੋ ਜਾਂਦੇ ਆ। ਤੇ ਜਿਹੜੇ ਮਨੁੱਖ ਜਾਂ ਜਿਹੜੇ ਇਨਸਾਨ ਤਨ ਤੇ ਮਨ ਰੱਖਣ ਦੇ ਬਾਵਜੂਦ ਵੀ ਅਕਲ ਸ਼ਊਰ ਨਹੀਂ ਇਸਤੇਮਾਲ ਕਰਦੇ, ਜਿਹੜੇ ਅੱਲਾਹ ਪਾਕ ਦੀ ਜ਼ਾਤ ਨੇ ਜਿਨ੍ਹਾਂ ਚੀਜ਼ਾਂ ਤੋਂ ਰੋਕਿਆ ਉਸ ਤੋਂ ਨਹੀਂ ਰੁਕਦੇ, ਤੇ ਤੁਸੀਂ ਦੇਖ ਲਓ, ਉਹ ਇਸ ਦੁਨੀਆ ਤੇ ਵੀ ਬਰਬਾਦ ਹੁੰਦੇ ਆ, ਤਬਾਹ ਬਰਬਾਦ, ਉਹਨਾਂ ਦਾ ਨਾਂ ਦੇਖ ਲਓ, ਜ਼ਿੱਲਤ ਰਸਵਾਈ ਉਹਨਾਂ ਦੇ ਮੁਕੱਦਰ ਬਣ ਜਾਂਦੀ ਹੈ। ਤੇ ਜਿਹੜੇ ਇਸ ਕੰਮ ਤੋਂ ਬਾਜ਼ ਆ ਜਾਂਦੇ ਆ, ਅੱਲਾਹ ਦੇ ਬਤਾਏ ਹੋਏ ਰਸਤਿਆਂ ਤੇ ਚੱਲਦੇ ਆ, ਤੇ ਜਿਹੜੇ ਕੰਮਾਂ ਤੋਂ ਅੱਲਾਹ ਨੇ ਰੋਕਿਆ ਵਾ ਉਸ ਤੋਂ ਰੁਕ ਜਾਂਦੇ ਆ, ਉਹ ਕਾਮਯਾਬ ਹੋ ਜਾਂਦੇ ਆ। ਇਸੇ ਕਰਕੇ ਤੇ ਅੱਲਾਹ ਪਾਕ ਦੀ ਜ਼ਾਤ ਨੇ, ਰੱਬ ਸੋਹਣੇ ਨੇ ਜਿਹੜਾ ਮਨੁੱਖ ਹੈ, ਇਨਸਾਨ ਹੈ, ਉਹਨੂੰ ਇਹ ਦੋਨੇ ਚੀਜ਼ਾਂ ਦਿੱਤੀਆਂ, ਤਨ ਤੇ ਮਨ।
ਅگر ਤੂੰ ਇਨਸਾਨੀਅਤ ਦਾ ਸੋਚੇ گا، ਇਨਸਾਨੀਅਤ ਦੀ ਦੁੱਖ ਤਕਲੀਫ ਪਰੇਸ਼ਾਨੀ ਨੂੰ ਮਹਿਸੂਸ ਕਰੇਗਾ, ਉਹਦੇ ਅੰਦਰ ਮਨ ਹੋਏਗਾ, ਉਹਦਾ ਜਿਹੜਾ ਜ਼ਮੀਰ ਜ਼ਿੰਦਾ ਹੋਏਗਾ, ਤੇ ਉਹ ਜ਼ਰੂਰ ਇੰਜ ਕਰੇਗਾ, ਦੂਸਰੇ ਇਨਸਾਨ, ਮਨੁੱਖ ਜਾਂ ਜਿਹੜੇ ਵੀ ਪਸ਼ੂ ਹੈ, ਉਹਨਾਂ ਨੂੰ ਵੀ ਦੁੱਖ ਤਕਲੀਫ 'ਚ ਦੇਖੇਗਾ ਤੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੇਗਾ। ਤੇ ਇਸ ਤਰ੍ਹਾਂ ਦਾ ਮਨੁੱਖ ਜਿਹੜਾ ਹੁੰਦਾ, ਉਹ ਸਭ ਨਾਲੋਂ ਅਫਜ਼ਲ ਹੈ। ਤੇ ਲੇਕਿਨ ਜਿਹੜਾ ਮਨੁੱਖ ਦੂਸਰਿਆਂ ਨੂੰ ਦੁੱਖ ਤਕਲੀਫ ਪਰੇਸ਼ਾਨੀ ਦੇ ਕੇ ਖੁਸ਼ ਹੁੰਦਾ, ਸਮਝ ਲਓ ਕਿ ਉਹ ਮਨ ਤੇ ਤਨ ਹੋਣ ਦੇ ਬਾਵਜੂਦ ਗੁਨਾਹਗਾਰ ਹੈ ਤੇ ਉਹ ਆਪਣੇ ਵਾਸਤੇ ਇਸ ਦੁਨੀਆ 'ਚ ਵੀ ਜ਼ਿੱਲਤ ਕਮਾ ਰਿਹਾ ਤੇ ਉਹਦਾ ਅਗਲਾ ਜਿਹੜਾ ਠਿਕਾਣਾ ਉਹ ਵੀ ਬੁਰਾ ਹੋਏਗਾ। ਇਸ ਕਰਕੇ ਵੀਰੋ, ਅਗਰ Allah Pak ਦੀ ਜ਼ਾਤ ਨੇ, ਰੱਬ ਸੋਹਣੇ ਨੇ ਸਾਨੂੰ ਤਨ ਤੇ ਮਨ ਅਤਾ ਕੀਤਾ, ਸਾਨੂੰ ਇਹ ਖੂਬੀਆਂ ਅਤਾ ਕੀਤੀਆਂ, ਤੇ ਸਾਨੂੰ ਚਾਹੀਦਾ ਫਿਰ ਉਹਦਾ ਨੇਕ ਬੰਦੇ ਬਣ ਕੇ ਰਹੀਏ, ਉਹਦੇ ਦਿੱਤੇ ਹੋਏ ਅਹਿਕਾਮਾਤ ਤੇ ਚੱਲੀਏ ਤੇ ਇਨਸਾਨੀਅਤ ਦਾ ਭਲਾ ਕਰੀਏ। ਬਾਕੀ ਵੀਰੋ, ਕਥਾ ਸੁਣ ਕੇ ਬਹੁਤ ਵਧੀਆ ਲੱਗਾ, ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਬੜੇ ਅੱਛੇ ਅੰਦਾਜ਼ ਦੇ ਨਾਲ ਪ੍ਰਚਾਰ ਕਰਦੇ ਆ, ਦੱਸਦੇ ਆ, ਗਿਆਨ ਕਰਦੇ ਆ, ਬਿਆਨ ਕਰਦੇ ਆ। ਸੁਣ ਕੇ ਬੜਾ ਹੀ ਆਨੰਦ ਆਉਂਦਾ, ਬਹੁਤ ਅੱਛਾ ਲੱਗਦਾ ਵਾ। ਕਿਉਂ ਕਿ ਜਿੱਲੇ ਇਹਨਾਂ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੂੰ ਸੁਣੀਦਾ ਨਾ, ਤੇ ਯਕੀਨ ਕਰੋ, ਜਿਹੜੇ ਵੀ ਦਿਲ ਦੇ ਅੰਦਰ ਸਵਾਲ ਜਾਂ ਵਸਵਸੇ ਹੁੰਦੇ ਨਾ, ਉਹ ਬਹੁਤ ਸਾਰੇ ਕਲੀਅਰ ਹੋ ਜਾਂਦੇ ਆ। ਤੇ ਕੋਸ਼ਿਸ਼ ਹੁੰਦੀ ਫਿਰ ਇਹ ਹੀ ਕਿ ਚੰਗੇ ਕੰਮ ਕਰੀਏ, ਕਿਉਂਕਿ ਜਦੋਂ ਬੰਦਾ ਚੰਗੀ ਮਹਿਫਲ 'ਚ ਬਹਿੰਦਾ ਤੇ ਫਿਰ ਉਹਦੇ ਉੱਤੇ ਚੰਗੇ ਅਸਰਾਤ ਹੁੰਦੇ ਆ, ਤੇ ਜਦੋਂ ਕਿਸੇ ਮਾੜੀ ਮਹਿਫਲ 'ਚ ਬਹੇਗਾ ਤੇ ਉਹ ਮਾੜੇ ਕੰਮ ਕਰੇਗਾ। ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੂੰ ਜਦੋਂ ਸੁਣੀਦਾ, ਬਹੁਤ ਵਧੀਆ ਲੱਗਦਾ, ਬੜਾ ਅੱਛਾ ਲੱਗਦਾ, ਸੁਣ ਕੇ ਬੜਾ ਸਕੂਨ ਜਿਹਾ ਆਉਂਦਾ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।